ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਤੇ ਜਿਹੜਾ ਉਹ ਵਾਲਾ ਸੂਟ ਸੀ ਉਹ ਆਪਣਾ ਦੇਖੋ ਕੰਪਲੀਟ ਹੋ ਚੁੱਕਿਆ। ਤੇ ਅੱਜ ਆਪਾਂ ਬਹੁਤ ਹੀ ਪਿਆਰਾ ਜਿਹਾ ਜਿਹੜਾ ਕਿ ਨਿਊ ਵਰਕ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ, ਉਹ ਵਾਲਾ ਵਰਕ ਇਹ ਸੂਟ ਤੇ ਆਪਾਂ ਕਰਾਂਗੇ ਤੇ ਇਹਨੂੰ ਆਪਾਂ ਮਰੂਨ ਕਲਰ ਦੇ ਨਾਲ ਜਿਹੜਾ ਰੈਡੀ ਕਰਾਂਗੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਤੇ ਅੱਗੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਇਹ ਵਰਕ ਦੇਖਣ ਦੇ ਲਈ ਐਂਡ ਤੱਕ ਆਪਣੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਹੀ ਪਿਆਰਾ ਜਿਹਾ ਇਹ ਆਪਾਂ ਇੱਕ ਕਾਰਨਰ ਵਾਲਾ ਡਿਜ਼ਾਈਨ ਬਣਾ ਕੇ ਅੱਜ ਸੂਟ ਤਿਆਰ ਕਰਾਂਗੇ। ਤੇ ਚਲੋ ਜੀ ਫਿਰ, ਕਿਉਂਕਿ ਮਾਰਨਿੰਗ ਤੋਂ ਆਪਣਾ ਵਰਕ ਹੈ ਜਿਹੜਾ ਸਟਾਰਟ ਹੋ ਜਾਂਦਾ। ਤੇ ਲਓ ਜੀ, ਫਰੇਮ ਲੱਗ ਚੁੱਕਿਆ, ਨਿਸ਼ਾਨੀਆਂ ਲੱਗ ਕੇ, ਤੇ ਹੁਣ ਆਪਣਾ ਡਿਜ਼ਾਈਨ ਵੀ ਜਿਹੜਾ ਸੈੱਟ ਹੋ ਚੁੱਕਿਆ। ਤੇ ਚਲੋ ਜੀ ਫਿਰ ਆਪਾਂ ਇੱਕ ਵੱਧ ਤੋਂ ਵੱਧ ਬਸ ਦੋ ਕਲਰ ਦੇ ਨਾਲ ਇਹਨੂੰ ਰੈਡੀ ਕਰਾਂਗੇ। ਲਓ ਜੀ, ਇਸ ਕਲਰ ਦੇ ਨਾਲ ਆਪਾਂ ਜਿਹੜੇ ਇਹਦੇ ਪਾਵਾਂਗੇ ਫਲਾਵਰ, ਠੀਕ ਹੈ ਜੀ। ਇੱਕ ਆਪਾਂ ਇੱਥੇ ਇਹ ਵਾਲਾ ਕਲਰ ਵਰਤਾਂਗੇ, ਠੀਕ ਹੈ ਜੀ। ਦੋ ਕਲਰ ਦੇ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ। ਤੇ ਹਾਂਜੀ, ਜਿਹੜੀ ਇੱਕ ਕਾਰਨਰ ਤੇ ਫਲਾਵਰ ਆਪਣੇ ਦੇਖੋ ਇਸ ਤਰ੍ਹਾਂ ਆ ਰਹੇ ਨੇ। ਇਹ ਵਾਲਾ ਡਿਜ਼ਾਈਨ ਹੈ, ਦੇਖੋ ਫਲਾਵਰ ਬਹੁਤ ਸੋਹਣੇ ਆ ਤੇ ਬਾਕੀ ਸੂਟ ਬਹੁਤ ਸੋਹਣਾ ਰੈਡੀ ਹੋਣਾ, ਕਿਉਂਕਿ ਇੱਕ ਤਾਂ ਦੇਖੋ ਸਟਾਫ ਜਿਹੜਾ ਬਹੁਤ ਜ਼ਿਆਦਾ ਹੈਵੀ ਹੈ, ਪਸ਼ਮੀਨੇ ਦੇ ਸੂਟ ਉੱਪਰ ਇਹ ਰੈਡੀ ਹੋ ਰਿਹਾ। ਤੇ ਬਾਕੀ ਤੁਹਾਨੂੰ ਕੁਆਲਿਟੀ ਪਤਾ ਹੀ, ਆਪਾਂ ਕੋਈ ਵੀ ਏਕੇ ਟੈਕਸ ਦੇ ਬ੍ਰਾਂਡ ਦਾ ਜਾਂ ਕੋਈ ਰਾਮਟੈਕਸ ਬ੍ਰਾਂਡ, ਉਹੀ ਹਰ ਇੱਕ ਭੈਣ ਭਰਾ ਨੂੰ ਭੇਜਦੇ ਹਾਂ, ਕਿਉਂਕਿ ਰੇਂਜ ਥੋੜ੍ਹੀ ਜਿਹੀ ਜ਼ਿਆਦਾ ਹੋਊਗੀ, ਪਰ ਸਟਾਫ ਆ ਜਿਹੜਾ ਆਪਾਂ ਵਧੀਆ ਲਗਾ ਕੇ ਭੇਜਦੇ ਹੁੰਦੇ ਤਾਂ ਜੋ ਜਿਹੜੇ ਵਰਕ ਦੇ ਨਾਲ ਨਾਲ ਸੂਟ ਦੀ ਵੀ ਹੰਢਾਈ ਪੂਰੀ ਹੋਵੇ, ਹੈ ਨਾ। ਕਿਉਂਕਿ ਮੇਰੀਆਂ ਭੈਣਾਂ ਦੂਰ ਦੂਰ ਤੋਂ ਆਪਾਂ ਨੂੰ ਆਰਡਰ ਕਰਦੀਆਂ, ਇਸ ਲਈ ਆਪਾਂ ਸਟੱਫ ਦੀ ਕੁਆਲਿਟੀ ਹੈ ਜਿਹੜੀ ਇੱਕਦਮ ਦੇਖੋ ਨੰਬਰ 1 ਰੱਖੀ ਦੀ ਹੈ।
ਲਓ ਜੀ, ਇਹਦੇ ਤੇ ਨਾ ਬੁਰ ਆਵੇ, ਕਿਉਂਕਿ ਅਗਲੇ ਸਾਲ ਵੀ ਆਪਾਂ ਤੁਹਾਨੂੰ ਇਹੀ ਗੱਲ ਕਹਿ ਕੇ ਵਰਕ ਕਰ ਕਰ ਭੇਜੇ ਸੀ ਵੀ ਇਹ 'ਤੇ ਕੋਈ ਜਿਹੜੀ ਵਰਕ ਦੀ ਨਾ ਬੁਰ ਦੀ ਕੰਪਲੇਂਟ ਨਹੀਂ ਆਊਗੀ, ਹੈ ਨਾ। ਤੇ ਇਸ ਲਈ ਤੁਸੀਂ ਜਿਵੇਂ ਭੈਣਾਂ ਵਰਕ ਵੀ ਫਿਰ ਪੂਰੇ ਹਾਈ ਲੈਵਲ ਦੇ ਸੋਹਣੇ ਸੋਹਣੇ ਵਰਕ ਕਰਵਾਉਂਦੇ ਹੋ, ਹੈ ਨਾ, ਜਦੋਂ ਕੱਪੜੇ ਦੀ ਆਪਾਂ ਨੂੰ ਇੰਨੀ ਕੁ ਗਰੰਟੀ ਮਿਲ ਜਾਂਦੀ ਹੈ। ਤੇ ਲਓ ਜੀ, ਇੱਕ ਕੋਰਨਰ ਆ ਜਿਹੜਾ ਇਹਦਾ ਬਣ ਕੇ ਤਿਆਰ ਹੋਣ ਵਾਲਾ, ਤੇ ਫਿਰ ਦੂਸਰਾ ਕੋਰਨਰ ਲਗਾਵਾਂਗੇ ਤੇ ਬਾਅਦ ਵਿੱਚ ਲਗਾਵਾਂਗੇ ਬਾਜੂ ਵਰਕ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਊਗਾ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਹਲਕੇ ਹਲਕੇ ਸੂਟ ਨਿੱਕੇ ਮੋਟੇ ਫੰਕਸ਼ਨਾਂ ਤੇ ਪਾਉਣ ਨੂੰ ਜਿਹੜੇ ਆਪਦੇ ਤਿਆਰ ਕਰਵਾ ਸਕਦੇ ਹੋ। ਤੇ ਲਓ ਜੀ, ਦੂਸਰੇ ਪਾਸੇ ਦਾ ਕੋਰਨਰ ਵੀ ਜਿਹੜਾ ਆਪਣਾ ਦੇਖੋ ਇਸ ਤਰ੍ਹਾਂ ਕੰਪਲੀਟ ਹੋ ਗਿਆ, ਫਲਾਵਰ ਰਹਿ ਗਏ ਨੇ। ਲਓ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਤਿਆਰ ਹੋਊ, ਕਿਉਂਕਿ ਸੂਟ ਦਾ ਕਲਰ ਵੀ ਸੋਹਣਾ ਸੀ ਤੇ ਬਾਕੀ ਜਿਹੜੇ ਇਹਦੇ ਤੇ ਆਪਾਂ ਕਲਰ ਪਾਏ ਨੇ, ਦੋ ਹੀ ਕਲਰਾਂ ਦੇ ਨਾਲ ਇਹਨੂੰ ਆਪਾਂ ਤਿਆਰ ਕਰ ਰਹੇ ਹਾਂ। ਲਓ ਜੀ, ਇਹ ਇੱਕ ਜਿਹੜੇ ਟੀਚਰ ਦਾ ਸੂਟ ਨੇ ਹਨਾ, ਉਹਨਾਂ ਦੇ ਦੋ ਸੂਟ ਰੈਡੀ ਹੋਣਗੇ ਤੇ ਬਹੁਤ ਹੀ ਸੋਹਣੇ ਡਿਜ਼ਾਈਨ ਉਹਨਾਂ ਨੇ ਪਸੰਦ ਕੀਤੇ ਆ ਤੇ ਬਹੁਤ ਹੀ ਦੇਖੋ ਲਾਈਟ ਜਿਹੇ ਕਲਰਾਂ ਤੇ ਵੀ ਬਣਾਏ ਆ, ਹਨਾ। ਤੇ ਚਲੋ ਜੀ, ਇਹ ਸੂਟ ਵੀ ਤੁਹਾਨੂੰ ਪ੍ਰੋਪਰ ਬਸ ਅੱਡੇ ਤੋਂ ਉਤਾਰ ਕੇ ਹੁਣ, ਕਿਉਂਕਿ ਬਾਜੂ ਵਰਕ ਤਾਂ ਇਹਦਾ ਥੋੜਾ ਹੀ ਹੈ, ਘੇਰਾ ਹੀ ਜ਼ਿਆਦਾ ਥੋੜਾ ਜਿਹਾ ਹੈਵੀ ਸੀਗਾ ਤੇ ਬਾਜੂ ਤੇ ਤਾਂ ਆਪਾਂ ਸਿਰਫ ਚਾਰ ਫਲਾਵਰ ਦੇਣੇ ਆ ਇੱਦਾਂ। ਤੇ ਲਓ ਜੀ, ਫਿਰ ਇਹ ਸੂਟ ਤੁਹਾਨੂੰ ਦਿਖਾਉਣੇ ਆ। ਤੇ ਲਓ ਜੀ, ਬਾਹਾਂ ਦਾ ਵਰਕ ਹੈ ਜਿਹੜਾ ਹੋਣਾ ਸ਼ੁਰੂ ਹੋ ਗਿਆ ਤੇ ਬਸ ਆਪਣੀ ਇਹ ਵਾਲੀ ਬਾਂਹ ਰਹਿ ਗਈ ਹੈ। ਇੱਕ ਬਾਂਹ ਆਪਣੀ ਦੇਖੋ ਫਲਾਵਰ ਪੈ ਚੁੱਕਿਆ ਤੇ ਬਾਕੀ ਸੂਟ ਕੰਪਲੀਟ ਹੈ। ਲਓ ਜੀ, ਇੱਥੋਂ ਥੋੜਾ ਜਿਹਾ ਆਪਾਂ ਨੂੰ ਦੇਖੋ ਇਸ ਤਰ੍ਹਾਂ ਕੱਪੜੇ ਨੂੰ ਟਾਈਟ ਕਰਨਾ ਪੈਂਦਾ, ਕਿਉਂਕਿ ਇੱਕ ਤਾਂ ਪਸ਼ਮੀਨਾ ਕਰਕੇ ਹਨਾ ਥੋੜਾ ਜਿਹਾ ਕੱਪੜਾ ਦੇਖੋ ਤਿਲਕਣਾ ਜਿਹਾ ਹੁੰਦਾ ਹਨਾ, ਵਧਮਾ ਜਿਹਾ ਕੱਪੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਇੱਥੋਂ ਇਸ ਲਈ ਆਪਾਂ ਨੂੰ, ਕਿਉਂਕਿ ਵਿਚਾਲੋਂ ਕਰਕੇ ਬਾਂਹ ਆਪਾਂ ਤਿਆਰ ਕਰ ਰਹੇ ਹਾਂ, ਇੱਥੋਂ ਥੋੜਾ ਜਿਹਾ ਦੇਖੋ ਆਪਾਂ ਨੂੰ ਇਸ ਤਰ੍ਹਾਂ ਹੱਥ ਨਾਲ ਇਹਨੂੰ ਪਕੜ ਕੇ ਨਾ, ਤੇ ਬਾਕੀ ਫਿਰ ਜਦੋਂ ਫਲਾਵਰ ਬਣਨ ਲੱਗ ਜਾਂਦੇ ਆ ਫਿਰ ਕੋਈ ਨਹੀਂ। ਲਓ ਜੀ, ਇੰਨਾ ਡਿਜ਼ਾਈਨ ਸਿਰਫ ਆਪਾਂ ਇਹਦੇ ਤੇ ਬਣਾਉਣਾ।
ਤੇ ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਲਓ ਜੀ, ਉੱਧਰ ਇਹਦਾ ਘੇਰਾ ਰਹਿ ਗਿਆ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਪੂਰੇ ਸੂਟ ਵੀ ਆਪਣਾ ਕਿਸ ਤਰ੍ਹਾਂ ਬਣਿਆ, ਕਿਉਂਕਿ ਇਹ ਫਸਟ ਟਾਈਮ ਇਹ ਵਰਕ ਕੀਤਾ ਆਪਾਂ ਸੂਟ ਦਾ। ਡਿਜ਼ਾਈਨ ਕਾਫੀ ਟਾਈਮ ਤੋਂ ਆਇਆ ਹੋਇਆ ਸੀ, ਪਰ ਵਰਕ ਜਿਹੜਾ ਆਪਾਂ ਫਸਟ ਟਾਈਮ ਕਰ ਰਹੇ ਹਾਂ ਤੇ ਸੋਹਣਾ ਬਣ ਕੇ ਤਿਆਰ ਹੋਇਆ ਹਨਾ। ਤੇ ਅੱਜ ਆਪਣੀ US ਤੋਂ ਭੈਣ ਆ ਜਿਹੜੀ, ਉਹਨਾਂ ਦੇ ਕੁਛ ਕੁ ਸੂਟ ਰੈਡੀ ਸੀ, ਕੁਛ ਕੁ ਸੂਟ ਹੋਰ ਬਣਾਵਾਂਗੇ, ਉਹਨਾਂ ਦੀ ਵੀਡੀਓ ਵੀ ਨਾਲ ਨਾਲ ਸ਼ੇਅਰ ਕਰਾਂਗੇ। ਤੇ ਹਾਂਜੀ, ਸੂਟ ਜਿਹੜਾ ਆਪਣਾ ਕੰਪਲੀਟ ਹੋ ਚੁੱਕਿਆ, ਬਹੁਤ ਹੀ ਸੋਹਣਾ ਸੂਟ ਬਣ ਕੇ ਆਪਣਾ ਤਿਆਰ ਹੋਇਆ। ਤੇ ਲਓ ਜੀ, ਸਟੱਫ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦੇ ਥੱਲੇ ਆਪਾਂ ਜਿਹੜਾ ਪਸ਼ਮੀਨੇ ਦਾ ਸਟੱਫ ਦੇਖੋ, ਦੇਖੋ ਪਸ਼ਮੀਨਾ ਕੁਮਕੁਮ ਤੇ ਜਿਹੜਾ AK ਦੇ ਟੈਕਸ ਦਾ ਆਪਾਂ ਬ੍ਰਾਂਡ ਦਾ ਜਿਹੜਾ ਸਟੱਫ ਲਗਾਇਆ, ਬਹੁਤ ਹੀ ਸੋਹਣਾ ਸਟੱਫ ਹੈ, ਕੋਈ ਬੁਰਦੀ ਇਹਦੇ ਤੇ ਕੰਪਲੀਟ ਨਹੀਂ ਆਉਂਦੀ ਸੂਟਾਂ ਤੇ। ਤੇ ਚਲੋ ਜੀ, ਹੁਣ ਆਪਾਂ ਇਹਦੀ ਗੱਲ ਕਰਾਂਗੇ ਵਰਕ ਦੀ। ਵਰਕ ਹੈ ਜਿਹੜਾ ਬਹੁਤ ਪਿਆਰਾ ਬਣ ਕੇ ਤਿਆਰ ਹੋਇਆ। ਵੈਸੇ ਤਾਂ ਇਹ ਵਰਕ ਜਿਹੜਾ ਬਹੁਤ ਜ਼ਿਆਦਾ ਹੈਵੀ ਹੈ, ਕਿਉਂਕਿ ਇਹਦਾ ਗਲਾ ਤੇ ਜੇ ਪਹੁੰਚਾ ਤੇ ਇੱਕ ਇਹਦੇ ਇੱਥੇ ਤਿੰਨ ਫਲਾਵਰ ਪਾਏ ਜਾਂਦੇ ਨੇ ਹਨਾ, ਜਿੱਥੇ ਆਪਣੇ ਘੇਰੇ ਤੋਂ ਉੱਪਰ ਥੋੜ੍ਹੇ ਜਿਹੇ, ਤੇ ਸੂਟ ਬਹੁਤ ਜ਼ਿਆਦਾ ਹੈਵੀ ਬਣਦਾ। ਪਰ ਇਹਨਾਂ ਨੇ ਸਿਰਫ ਆਪਣੇ ਕੋਰਨਰ ਰੈਡੀ ਕਰਵਾਏ ਤੇ ਇੱਕ ਆਪਣਾ ਜਿਹੜਾ ਬਾਂਹ ਤੇ ਇਸ ਤਰ੍ਹਾਂ ਦੇ ਚਾਰ ਫਲਾਵਰ ਪਵਾਏ ਆ ਹਨਾ, ਤੇ ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਲਓ ਜੀ, ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਆਪਾਂ ਇਹਦੀ ਸਿਰਫ YouTube ਤੇ ਵੀਡੀਓ ਪਾਈ ਸੀ ਤੇ ਆਪਣੇ ਬਹੁਤ ਸਾਰੇ ਕਸਟਮਰ ਇਹਦੀ ਡਿਟੇਲ ਪੁੱਛ ਰਹੇ ਨੇ ਹਨਾ, ਤੇ ਇਸ ਲਈ ਆਪਾਂ ਹਰ ਇੱਕ ਦੀ ਥੋੜ੍ਹੀ ਜਿਹੀ ਵੀਡੀਓ ਜ਼ਰੂਰ ਤੁਹਾਨੂੰ ਬਣਾ ਕੇ ਦਿਖਾਉਣੇ ਹੁੰਦੇ ਆ, ਤਾਂ ਜੋ ਜਦੋਂ ਸੂਟ ਤਿਆਰ ਹੁੰਦਾ ਲੱਗਦਾ ਹੈ ਨਾ, ਤੁਹਾਨੂੰ ਆਈਡੀਆ ਆ ਜਾਏ ਵੀ ਸੂਟ ਕਿਸ ਤਰ੍ਹਾਂ ਬਣ ਕੇ ਤਿਆਰ ਹੋਇਆ। ਲਓ ਜੀ, ਦੋ ਕਲਰਾਂ ਦੇ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕੀਤਾ ਤੇ ਸੂਟ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਲਓ ਜੀ, ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਵੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਵੀ ਵੀਡੀਓ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਉੱਥੇ ਇਹਨਾਂ ਦੀਆਂ ਸ਼ਾਰਟ ਵੀਡੀਓ ਜਿਹੜੀਆਂ ਸੂਟਾਂ ਦੀਆਂ ਨਵੇਂ ਨਵੇਂ ਵਰਕਾਂ ਦੀਆਂ ਪੈਂਦੀਆਂ ਰਹਿੰਦੀਆਂ। ਤੇ ਚਲੋ ਜੀ, ਇਹ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵੀ ਜ਼ਰੂਰ ਦੱਸਿਓ। ਹੁਣ ਕੋਈ ਹੋਰ ਨਵਾਂ ਸੂਟ ਵਰਕ ਤੇ ਲਾਉਂਦੇ ਆ ਤੇ ਫਿਰ ਉਹਦੀ ਤੁਹਾਨੂੰ ਇੱਕ ਹੋਰ ਪਿਆਰੀ ਜਿਹੀ ਵੀਡੀਓ ਲੈ ਕੇ ਆਵਾਂਗੇ ਸੋਹਣੇ ਜਿਹੇ ਵਰਕ ਦੀ। ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਕੇ ਮਿਲਦੇ ਹਾਂ ਇੱਕ ਨੈਕਸਟ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ, ਨਵਾਂ ਜਾਂ ਕੋਈ ਹੋਰ ਕੰਮ ਕਾਰ ਲੈ ਕੇ। Thank you.